ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਚੈਨਲ ਤੇ। ਜਿਹੜੀ ਇਹ ਵੀਡੀਓ ਆ, ਇਹ ਆਪਣੀ ਪਿਛਲੀ ਵੀਡੀਓ ਦੀ ਕੰਟੀਨਿਊਟੀ ਆ, ਜਿਹਦੇ 'ਚ ਆਪਾਂ ਗੱਲ ਕੀਤੀ ਸੀ ਕਿ ਜਿਹੜੀ ਅੱਜ ਕੱਲ੍ਹ ਬਾਇੰਗ ਹੋ ਰਹੀ ਆ, ਉਹ ਸਾਈਕੋਲੋਜੀਕਲ ਤੌਰ ਤੇ ਟਰੈਪ ਬਣਾਇਆ ਗਿਆ ਕੰਪਨੀਜ਼ ਵੱਲੋਂ ਤੇ ਇਮੋਸ਼ਨਲ ਬਾਇੰਗ ਹੋ ਰਹੀ ਆ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਕਿ ਇਸ ਟਰੈਪ ਨੂੰ ਕਿਵੇਂ ਤੋੜਿਆ ਜਾ ਸਕੇ। ਆਪਾਂ ਇਹ ਗੱਲ ਕਹਿ ਕੇ ਸੁਰਖਰੂ ਨਹੀਂ ਹੋ ਸਕਦੇ ਕਿ ਕੰਪਨੀਆਂ ਪ੍ਰੋਡਕਟ ਬਣਾ ਰਹੀਆਂ ਨੇ ਤੇ ਉਹ ਇਮੋਸ਼ਨਲ ਤਰੀਕੇ ਨਾਲ ਪਿਚ ਕਰ ਰਹੀਆਂ ਨੇ ਤੇ ਅਸੀਂ ਖਰੀਦ ਰਹੇ ਹਾਂ। ਆਪਾਂ ਨੂੰ ਕੌਂਸ਼ੀਅਸ ਹੋ ਕੇ ਟਰੈਪ ਨੂੰ ਸਮਝਣਾ ਪੈਣਾ ਤੇ ਆਪਣੀ ਲੋੜ ਦੇ ਹਿਸਾਬ ਨਾਲ ਚੀਜ਼ਾਂ ਖਰੀਦਣੀਆਂ ਪੈਣੀਆਂ ਨੇ। ਬੇਸਿਕਲੀ ਜਿਹੜੀ ਪਿਛਲੀ ਵੀਡੀਓ ਵੀ ਸੀ, ਉਹ ਕੋਈ ਬਲੇਮ ਨਹੀਂ ਵੀ ਕੰਪਨੀਆਂ ਗਲਤ ਕਰ ਰਹੀਆਂ ਨੇ। ਹਾਲਾਂਕਿ ਇਹ ਇੱਕ ਕੋਸ਼ਿਸ਼ ਆ ਕਿ ਆਪਾਂ ਕੌਂਸ਼ੀਅਸ ਹੋ ਕੇ ਇਸ ਚੀਜ਼ ਨੂੰ ਸਮਝੀਏ ਤੇ ਜਿਹੜਾ ਦੁਬਾਰਾ ਕੰਟਰੋਲ ਆ ਉਹ ਆਪਣੇ ਹੱਥ 'ਚ ਲਈਏ, ਬਜਾਏ ਕਿ ਆਪਾਂ ਕੰਪਨੀਆਂ ਦੀਆਂ ਬਣਾਈਆਂ ਹੋਈਆਂ ਧੁਨਾਂ ਦੇ ਉੱਤੇ ਨੱਚੀਏ। ਸੋ ਹਮੇਸ਼ਾ ਆਪਾਂ ਨੂੰ ਕੌਂਸ਼ੀਅਸ ਹੋ ਕੇ ਬਾਇੰਗ ਕਰਨੀ ਚਾਹੀਦੀ ਆ, ਸੁਚੇਤ ਹੋ ਕੇ ਖਰੀਦਦਾਰੀ ਕਰਨੀ ਚਾਹੀਦੀ ਆ। ਜਦੋਂ ਵੀ ਆਪਾਂ ਖਰੀਦਦਾਰੀ ਕਰਦੇ ਹਾਂ ਤਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ, ਉਹਦੀ ਇੱਕ ਲਿਸਟ ਬਣੀ ਹੋਣੀ ਚਾਹੀਦੀ ਹੈ ਕਿ ਇਹ ਸਮਾਨ ਦੀ ਸੱਚੀਓ ਮੈਨੂੰ ਲੋੜ ਆ। ਡੇਲੀ ਲਾਈਫ ਆਪਣੀ ਰੈਗੂਲੇਟ ਹੋ ਰਹੀ ਆ, ਉਹ ਚੱਲ ਰਹੀ ਆ, ਹੈ ਨਾ। ਉਸ ਦੌਰ ਦੇ ਵਿੱਚ ਆਪਾਂ ਨੂੰ ਰੀਅਲਾਈਜ਼ ਹੁੰਦਾ ਕਿ ਮੈਨੂੰ ਹਾਂ ਇਸ ਸਪੈਸੀਫਿਕ ਕਾਈਂਡ ਦੀ ਮੈਨੂੰ ਲੋੜ ਆ, ਇਸ ਤਰੀਕੇ ਦੇ ਬੂਟਾਂ ਦੀ ਮੈਨੂੰ ਲੋੜ ਆ, ਇਸ ਤਰੀਕੇ ਦੀ ਸਟੇਸ਼ਨਰੀ, ਇਸ ਤਰੀਕੇ ਦੇ ਗੈਜਟ ਦੀ ਮੈਨੂੰ ਲੋੜ ਆ। ਉਦੋਂ ਉਹਦੀ ਲਿਸਟ ਬਣਾਓ, ਬਜਾਏ ਇਹਦੇ ਕਿ ਕੋਈ ਡੀਲ ਵਾਲਾ ਦਿਨ ਆਇਆ, ਤੁਸੀਂ ਉਦੋਂ ਇਮੋਸ਼ਨਲ ਬਾਇੰਗ ਕਰਤੀ, ਕੱਪੜੇ ਉਹ ਲਏ ਜਿਨ੍ਹਾਂ ਦੀ ਤੁਹਾਨੂੰ ਲੋੜ ਹੀ ਨਹੀਂ, ਗੈਜਟ ਵੀ ਉਹ ਖਰੀਦ ਲਏ ਵੀ ਇਹ ਸਸਤੇ ਲੱਗੇ ਹੋਏ ਨੇ। ਸੋ ਜਿਹੜੀਆਂ ਉਹ ਚੀਜ਼ਾਂ ਨੇ, ਉਸ ਚੀਜ਼ ਤੋਂ ਬਚੋ। ਈਵਨ ਉਹ ਸਸਤੀਆਂ ਵੀ ਨੇ, ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਹੀ ਨਹੀਂ, ਤੁਸੀਂ ਉਹ ਈਵਨ ਤੁਹਾਨੂੰ ਫ੍ਰੀ ਦੇ ਵਿੱਚ ਮਿਲ ਰਹੀ ਆ, ਉਹ ਜਗ੍ਹਾ ਹੀ ਘੇਰੂ ਘਰ 'ਚ ਆ ਕੇ, ਉਹਦਾ ਕੋਈ ਪੈਸਾ ਵੀ ਨਹੀਂ ਲੱਗਿਆ, ਉਹਨੇ ਜਗ੍ਹਾ ਘੇਰ ਲੈਣੀ ਆ। ਈਵਨ ਆਪਾਂ ਤਾਂ ਪੈਸੇ ਦੇ ਕੇ ਆਉਂਦੇ ਹਾਂ। ਸੋ ਇਹ ਜਿਹੜੀ ਚੀਜ਼ ਆ, ਇਹਨੂੰ ਟਰੈਕ ਕਰੋ ਕਿ ਜਿਹੜੀ ਚੀਜ਼ ਦੀ ਲੋੜ ਆ ਉਹਦੇ ਹਿਸਾਬ ਨਾਲ ਚੀਜ਼ ਖਰੀਦੋ। ਜਿਹੜੀਆਂ ਨਿੱਕੀਆਂ ਮੋਟੀਆਂ ਚੀਜ਼ਾਂ ਨੇ ਉਹ ਚੱਲ ਜਾਂਦੀਆਂ ਨੇ ਤੁਹਾਡੇ ਖਾਣ ਪੀਣ ਦੀ ਤੱਕ ਦੀਆਂ, ਉਸ ਚੀਜ਼ ਨੂੰ ਆਪਾਂ ਇਸ ਚੀਜ਼ 'ਚੋਂ ਬਾਹਰ ਰੱਖ ਸਕਦੇ ਹਾਂ, ਹੈ ਨਾ। ਆਪਣੀ ਕਿਉਂਕਿ ਜਿਹੜੀ ਫੂਡ ਦੀ ਲੋੜ ਆ ਉਹ ਰੋਜ਼ ਦੀ ਆ ਅਤੇ ਕਈ ਵਾਰ ਦੀ ਆ। ਪਰ ਜਿਹੜੀਆਂ ਹੋਰ ਚੀਜ਼ਾਂ ਨੇ, ਉਸ ਚੀਜ਼ ਤੋਂ ਪਹਿਲਾਂ ਮੈਨੂੰ ਲੱਗਦਾ ਕਿ ਆਪਾਂ ਨੂੰ ਇਹ ਸਵਾਲ ਪੁੱਛਣੇ ਚਾਹੀਦੇ ਨੇ ਕਿ ਜਿਹੜੀ ਇਹ ਚੀਜ਼ ਮੈਂ ਖਰੀਦ ਰਿਹਾ, ਇਹਦੀ ਮੈਨੂੰ ਸੱਚੀਓ ਲੋੜ ਆ? ਜੇ ਲੋੜ ਹੈਗੀ ਵੀ ਆ ਤਾਂ ਕਦੋਂ ਆ? ਇਹ ਨਾ ਹੋਵੇ ਕਿ ਲੋੜ 6 ਮਹੀਨੇ ਨੂੰ ਆ ਤਾਂ ਉਹਦੇ ਲਈ ਆਪਾਂ ਅੱਜ ਖਰੀਦ ਕੇ ਰੱਖ ਲਿਆ, ਬਾਅਦ 'ਚ ਉਸ ਪ੍ਰੋਡਕਟ ਦੀ ਲੋੜ ਨਾ ਪਵੇ ਜਾਂ ਲੋੜ ਬਦਲ ਜਾਵੇ। ਤੀਜਾ ਵੀ ਇਹ ਪ੍ਰੋਡਕਟ ਖਰੀਦ ਕੇ ਮੈਂ ਸ਼ੋਅ ਆਫ ਤਾਂ ਨਹੀਂ ਕਰ ਰਿਹਾ, ਮੈਂ ਕਿਸੇ ਨੂੰ ਦਿਖਾਉਣ ਲਈ ਤਾਂ ਨਹੀਂ ਖਰੀਦ ਰਿਹਾ। ਚੌਥਾ ਕਿ ਜਿਹੜਾ ਇਹ ਪ੍ਰੋਡਕਟ ਆ, ਈਵਨ ਇਹਦੀ ਮੈਨੂੰ ਲੋੜ ਵੀ ਆ ਤਾਂ ਕਿਹੜੇ ਟਾਈਪ ਦੀ ਲੋੜ ਆ। ਇੱਕ ਪਾਸੇ ਨੂੰ ਜੇ ਮੈਂ ਝੁਕ ਰਿਹਾ ਕਿਸੇ ਪ੍ਰੋਡਕਟ ਵੱਲ ਨੂੰ ਕਿ ਮੈਂ A ਅਤੇ B ਦੇ ਵਿੱਚੋਂ A select ਕਰਨਾ, ਇਹ ਕਿਤੇ ਇਮੋਸ਼ਨਲ ਡਿਸੀਜ਼ਨ ਤਾਂ ਨਹੀਂ ਹੈਗਾ। ਹੋ ਸਕਦਾ ਜਿਹੜਾ B ਆ ਉਹਦਾ ਯੂਜ਼ ਕੇਸ ਜ਼ਿਆਦਾ ਵਧੀਆ ਹੋਵੇ, ਪ੍ਰੋਡਕਟ ਜ਼ਿਆਦਾ B ਵਧੀਆ ਹੋਵੇ। ਸੋ ਇਹ ਵੀ ਦੇਖਣਾ ਕਿ ਜਿਹੜਾ ਮੈਂ ਡਿਸੀਜ਼ਨ ਹੈ ਇਮੋਸ਼ਨਲ ਆ। ਇਹ ਹੈਗੀ ਜਿਹੜੇ ਮਹਿੰਗੇ ਪ੍ਰੋਡਕਟ ਖਰੀਦਣੇ ਆਪਾਂ ਲੌਂਗ ਟਰਮ ਜਾਂ ਜਿਹੜੀ ਇੱਕ ਵੱਡੀ ਬਾਇੰਗ ਕਰਨੀ ਆ, ਉਹਦੇ ਟਾਈਮ ਇਹੋ ਜਿਹੇ ਤਰੀਕੇ ਦੇ ਕੁਐਸਚਨਾਂ ਨੂੰ ਜੇ ਆਪਾਂ ਮੂਹਰੇ ਰੱਖਾਂਗੇ ਤਾਂ ਆਪਾਂ ਰਿਫਾਈਨ ਕਰ ਸਕਦੇ ਹਾਂ ਆਪਣੀ ਪਰਚੇਜ਼ਿੰਗ ਨੂੰ। ਇੱਕ ਬਹੁਤ ਫੇਮਸ ਚੀਜ਼ ਆ ਕਿ ਤੁਹਾਡੀ ਨੀਡ ਕੀ ਆ, ਤੁਹਾਡੀ wants ਕੀ ਆ ਅਤੇ ਤੁਹਾਡੀ ਲਗਜ਼ਰੀ ਕੀ ਆ। ਸੋ ਇਹ ਚੀਜ਼ ਦੇ ਵਿੱਚ ਵੀ ਹਮੇਸ਼ਾ ਰੱਖਿਆ ਕਰੋ, ਜਿਹੜੀਆਂ ਤੁਹਾਡੀਆਂ needs ਨੇ ਉਹ ਤਾਂ ਹਰ ਹਾਲ ਪੂਰੀਆਂ ਕਰਨੀਆਂ ਨੇ ਹਰੇਕ ਬੰਦੇ ਨੇ। ਉਸ ਤੋਂ ਬਾਅਦ ਜਿਹੜਾ ਕੰਫਰਟ ਵਾਲਾ ਲੈਵਲ ਆ, ਜਿਹਦੇ ਨਾਲ ਤੁਹਾਡੀ ਲਾਈਫ ਕੰਫਰਟ ਦੇ ਵਿੱਚ ਆਉਣੀ ਹੁੰਦੀ ਆ, ਫਿਰ ਤੁਸੀਂ ਉਹਨੂੰ ਫੁੱਲਫਿਲ ਕਰੋ, ਫਿਰ ਤੁਸੀਂ ਲਗਜ਼ਰੀ ਵੱਲ ਨੂੰ ਜਾਵੋ। ਮੈਂ ਬਹੁਤ ਕੇਸਾਂ ਦੇ ਵਿੱਚ ਇਹ ਚੀਜ਼ ਵੀ ਦੇਖੀਆਂ ਨੇ ਕਿ ਕਿਸੇ ਬੰਦੇ ਕੋਲ ਲਗਜ਼ਰੀ ਵਾਲੇ ਕਈ ਪ੍ਰੋਡਕਟ ਹੈਗੇ, ਬਟ ਜਿਹੜੀਆਂ ਉਹਦੀਆਂ ਬੇਸਿਕ needs ਨੇ ਉਹ ਪੂਰੀਆਂ ਨਹੀਂ ਹੈਗੀਆਂ।
ਸੋ ਤੁਸੀਂ ਇਹ ਦੇਖੋ ਵੀ ਕੰਪਨੀਆਂ ਦਾ ਜਿਹੜਾ ਟਰੈਪ ਆ, ਬੰਦੇ ਇਹਦੇ 'ਚ ਇਸ ਹੱਦ ਤੱਕ ਫਸੇ ਹੋਏ ਨੇ ਕਿ ਉਹਨਾਂ ਦੇ ਜਿਹੜੇ ਰੋਜ਼ਮੱਰਾ ਦੀਆਂ ਚੀਜ਼ਾਂ ਨੇ ਉਹ ਉਹਨਾਂ ਕੋਲ ਹੈ ਨਹੀਂ, ਪਰ ਲੋਕਾਂ ਨੂੰ ਇੰਪ੍ਰੈਸ ਕਰਨ ਲਈ ਉਹ ਲਗਜ਼ਰੀ ਪ੍ਰੋਡਕਟ ਚੱਕੀ ਫਿਰਦੇ ਆ। ਸੋ ਇਸ ਚੀਜ਼ ਤੋਂ ਵੀ ਆਪਾਂ ਬਚੀਏ। ਜਦੋਂ ਗੱਲ ਆਉਂਦੀ ਆ ਇਸ ਚੀਜ਼ ਨੂੰ ਪਲੈਨਿੰਗ ਕਰਨ ਦੀ, ਇਹਦੇ ਬਜਟ ਬਣਾਉਣ ਦੀ, ਤਾਂ ਉਹਨੂੰ ਵੀ ਆਪਾਂ ਉਹਦੀ ਬੇਸਿਕ ਨੀਡ, ਕੰਫਰਟ ਤੇ ਲਗਜ਼ਰੀ ਦੇ ਤੌਰ 'ਤੇ ਵੰਡ ਸਕਦੇ ਹਾਂ। ਇਹਦੇ 'ਚ ਆਪਾਂ ਇੱਕ ਚੀਜ਼ ਵੱਡੀ ਜਿਹੜੀ ਐਡ ਕਰ ਸਕਦੇ ਹਾਂ, ਉਹ ਇਨਵੈਸਟਿੰਗ ਵਾਲੀ ਹੈ ਕਿ ਜੇ ਤੁਹਾਡਾ ਪੇ ਚੈੱਕ ਆਉਂਦਾ ਜਾਂ ਤੁਹਾਡੀ ਇਨਕਮ ਆਉਂਦੀ ਆ ਤਾਂ ਉਹਨੂੰ ਸੈਪਰੇਟ ਕਰ ਲਓ ਪਹਿਲਾਂ ਹੀ ਕਿ ਆਹ ਮੇਰੀਆਂ ਬੇਸਿਕ ਨੀਡਸ ਲਈ ਆ, ਆਹ ਮੇਰੇ ਕੰਫਰਟ ਲਈ ਆ, ਲਗਜ਼ਰੀ ਲਈ ਆ, ਅਤੇ ਇੰਨਾ ਪੋਰਸ਼ਨ ਮੈਂ ਆਪਣੇ ਫਿਊਚਰ ਵਾਸਤੇ ਇਨਵੈਸਟ ਕਰਨਾ। ਇਹ ਤਰੀਕੇ ਨਾਲ ਕੀ ਹੋਊਗਾ, ਤੁਹਾਡੀ ਜਿਹੜੀ ਲਾਈਫ ਆ ਉਹ ਉਸ ਬਜਟ ਦੇ ਅਰਾਊਂਡ ਘੁੰਮਣ ਲੱਗ ਜੂ, ਤੁਹਾਡੇ ਜਿਹੜੇ ਐਕਸ਼ਨ ਨੇ ਉਹ ਰੁਕਣਗੇ। ਉਦਾਹਰਨ ਦੇ ਤੌਰ 'ਤੇ ਜਦ ਮੈਂ ਸਟੂਡੈਂਟ ਸੀਗਾ ਅਤੇ ਜਾਂ ਮੈਂ ਵਰਕ ਦੇ ਪਹਿਲੇ ਵਾਲੇ ਸਾਲਾਂ ਦੇ ਵਿੱਚ ਸੀ, ਤਾਂ ਮੇਰੇ ਕੋਲ ਕੀ ਸੀ, ਮੇਰੇ ਕੋਲ ਦੋ ਜੋਬਸ ਸੀ। ਮੈਂ ਇੱਕ ਜੋਬ ਵਾਲੀ ਜਿਹੜੀ ਪ੍ਰੋਪਰ ਸੈਲਰੀ ਆ ਉਹ ਕਦੇ ਛੇੜੀ ਓ ਨਹੀਂ ਸੀ। ਜਿਹੜਾ ਦੂਜਾ ਅਕਾਊਂਟ ਸੀ ਸਿਰਫ ਉਹ ਵਰਤਿਆ। ਉਹਦੇ ਨਾਲ ਕੀ ਆ, ਮੇਰੀ ਸਪੈਂਡਿੰਗ ਕੰਟਰੋਲ ਹੋਈ ਕਿ ਜਿੰਨਾ ਪੈਸਾ ਮੈਨੂੰ ਦੂਜੀ ਜੋਬ ਤੋਂ ਆ ਰਿਹਾ ਇਹਦੇ ਨਾਲ ਹੀ ਮੈਂ ਆਪਣਾ ਗੁਜ਼ਾਰਾ ਕਰਨਾ। ਉਹਦੇ ਨਾਲ ਤੁਸੀਂ ਪੈਸਾ ਵੀ ਬਚਾ ਜਾਂਦੇ ਹੋ, ਤੁਹਾਡਾ ਆਪਣੇ ਆਪ 'ਤੇ ਕੰਟਰੋਲ ਵੀ ਰਹਿੰਦਾ, ਇੱਕ ਸਟਰਕਚਰ ਬਣਿਆ ਹੁੰਦਾ, ਤੁਸੀਂ ਉਹਦੇ ਵਿੱਚ ਰਿਵੋਲਵ ਕਰਦੇ ਹੋ, ਬਜਾਏ ਇਹਦੇ ਕਿ ਤੁਹਾਡਾ ਕਿਤੇ ਵੀ ਮੋਨੀਟਰਿੰਗ ਨਹੀਂ ਹੋ ਰਹੀ। ਸੋ ਮੇਨ ਪਾਰਟ ਇਹ ਹੈ ਕਿ ਆਪਾਂ ਇਹਨੂੰ ਟਰੈਕ ਕਰਨਾ ਸ਼ੁਰੂ ਕਰੀਏ ਕਿ ਕਿੱਥੇ ਮੈਂ ਕਿਹੜੀ ਚੀਜ਼ ਸਪੈਂਡ ਕਰਨੀ ਹੈ। ਜਿਹੜੀ ਚੀਜ਼ ਟਰੈਕ ਕਰ ਸਕਦੇ ਹਾਂ ਉਹਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ, ਕਿਉਂਕਿ ਉਹ ਆਪਣੇ ਹੱਥਾਂ ਦੇ ਵਿੱਚ ਆ। ਸੋ ਇਹਨੂੰ ਇੱਕ ਟਰੈਕ ਕਰਕੇ ਇੱਕ ਪ੍ਰੋਪਰ ਪੈਟਰਨ ਬਣਾ ਕੇ ਇੱਕ ਨੂੰ ਲੂਪ 'ਤੇ ਛੱਡਿਆ ਜਾਵੇ ਕਿ ਇੰਨੇ ਪੈਸੇ ਮੇਰੇ ਨਸੈਸਿਟੀ ਵਾਸਤੇ, ਇੰਨੇ ਪੈਸੇ ਮੇਰੇ ਇਨਵੈਸਟਿੰਗ ਵਾਸਤੇ, ਜਿਹੜਾ ਬਾਕੀ ਬਚਿਆ ਪੈਸਾ ਇਹਨੂੰ ਮੈਂ ਕੰਫਰਟ ਅਤੇ ਲਗਜ਼ਰੀ ਦੇ ਵਿੱਚ ਆਪਣੇ ਹਿਸਾਬ ਦੇ ਨਾਲ ਸਪੈਂਡ ਕਰ ਸਕਦਾ। ਇੱਥੇ ਮੈਂ ਇਹ ਵੀ ਕਹਿਣਾ ਚਾਹੂੰਗਾ ਕਿ ਕੰਫਰਟ ਅਤੇ ਲਗਜ਼ਰੀ ਗਲਤ ਚੀਜ਼ਾਂ ਨਹੀਂ ਹੈਗੀਆਂ, ਪਰ ਜੇ ਉਹ ਤੁਹਾਡੇ ਦਿਮਾਗ 'ਤੇ ਹਾਵੀ ਨਹੀਂ। ਤੁਹਾਡੇ ਕੋਲ ਜੇ ਘੱਟ ਪੈਸਾ ਬਚ ਰਿਹਾ ਕੰਫਰਟ ਅਤੇ ਲਗਜ਼ਰੀ ਵਾਸਤੇ, ਤੁਸੀਂ ਆਪਣੀ ਇਨਕਮ ਇਨਕਰੀਜ਼ ਕਰ ਸਕਦੇ ਹੋ, ਤੁਹਾਨੂੰ ਉਹ ਮੋਟੀਵੇਸ਼ਨ ਦੇ ਸਕਦਾ। ਜੇ ਤੁਹਾਡਾ ਸ਼ੌਂਕ ਆ ਪੂਰਾ ਕਰਨਾ ਤਾਂ ਕਰੋ, ਪਰ ਉਹ ਇੱਕ ਵੈਲ ਸਟਰਕਚਰਡ ਹੋਣੀਆਂ ਚਾਹੀਦੀਆਂ ਨੇ ਕਿ ਤੁਹਾਡਾ ਫਿਊਚਰ ਵੀ ਖਤਰੇ 'ਤੇ ਨਾ ਹੋਵੇ। ਜੇ ਤੁਸੀਂ ਇਹਨੂੰ ਹੋਰ ਡੀਪ ਡਾਊਨ ਜਾ ਕੇ ਐਨਾਲਿਸਿਸ ਕਰਨਾ ਤਾਂ ਤੁਸੀਂ ਆਪਣੇ ਕ੍ਰੈਡਿਟ ਕਾਰਡ ਦੀ ਸਟੇਟਮੈਂਟ ਨੂੰ ਪ੍ਰਿੰਟ ਕਰਕੇ ਅਤੇ ਉਸ ਸਟੇਟਮੈਂਟ ਨੂੰ ਮਾਰਕ ਕਰਕੇ ਦੇਖਿਓ ਕਿ ਕਿੰਨਾ ਕੁਛ ਤੁਸੀਂ ਅਨਨਸੈਸਰੀ ਖਰੀਦਿਆ। ਹੁਣ ਕਈ ਬੰਦੇ ਕਹਿਣਗੇ ਕਿ ਬਹੁਤ ਜ਼ਿਆਦਾ ਹੋ ਗਿਆ ਇਹ। ਆਪਾਂ ਇਵੈਂਚੁਅਲੀ ਉਹਨਾਂ ਬਦਲੇ ਪੈਸੇ ਦਿੱਤੇ ਆ, ਅਤੇ ਇਹਨਾਂ ਪੈਸਿਆਂ ਪਿੱਛੇ ਹੀ ਆਪਾਂ ਘਰ ਬਾਰ ਛੱਡੀ ਫਿਰਦੇ ਹਾਂ, ਇਹਨਾਂ ਪੈਸਿਆਂ ਪਿੱਛੇ ਹੀ ਆਪਾਂ ਦਿਨ ਰਾਤ ਭੱਜੇ ਫਿਰਦੇ ਹਾਂ, ਕੋਈ ਤੜਕੇ ਉੱਠ ਕੇ ਜਾਂਦਾ, ਕੋਈ ਲੇਟ ਨਾਈਟ ਆਉਂਦਾ। ਸੋ ਇੱਕ ਪਾਸੇ ਆਪਾਂ ਇੰਨੀ ਜਿਹੜੀ ਹਾਰਡਸ਼ਿਪ ਆ ਦੇਖ ਕੇ ਦੂਜੇ ਪਾਸੇ ਨੂੰ ਨਿਆਣਿਆਂ ਵਾਂਗੂ ਬਿਨਾਂ ਸੋਚੇ ਸਮਝੇ ਨਹੀਂ ਗਵਾ ਸਕਦੇ। ਸੋ ਇਹਦੀ ਜਿਹੜੀ ਟਰੈਕਿੰਗ ਆ ਉਹ ਬਹੁਤ ਜ਼ਰੂਰੀ ਆ। ਐਂਡ 'ਤੇ ਇਹੀ ਓਪੀਨੀਅਨ ਆ ਕਿ ਆਪਣੇ ਕੋਲ ਇੱਕ ਲਾਈਫ ਆ, ਇਹਨੂੰ ਬਾਹਰੋਂ ਵੈਲੀਡੇਸ਼ਨ ਲੈਣ ਦੇ ਵਿੱਚ ਨਾ ਸਪੈਂਡ ਕਰੋ। ਜਿਹੜਾ FOMO ਆ, ਇੱਕ ਜਿਹੜਾ ਤੁਹਾਨੂੰ ਮਿਸਿੰਗ ਆਊਟ ਵਾਲਾ ਪਾਰਟ ਆ ਤੁਹਾਡੇ 'ਚ, ਇਨਫੀਰੀਅਰ ਕੰਪਲੈਕਸ ਆ ਕਿ ਮੇਰੇ 'ਚ ਘਾਟ ਆ, ਇਹ ਪ੍ਰੋਡਕਟ ਸ਼ਾਇਦ ਪੂਰਾ ਕਰ ਦੂ, ਇਸ ਚੀਜ਼ ਦੇ ਵਿੱਚੋਂ ਬਾਹਰ ਨਿਕਲੀਏ। ਆਪਣੇ ਕੋਲ ਲਿਮਟਿਡ ਟਾਈਮ ਆ, ਇਹਦੇ ਵਿੱਚ ਆਪਾਂ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਪੂਰੀਆਂ ਕਰਨੀਆਂ ਨੇ। ਜੇ ਤੁਸੀਂ ਇਹਨਾਂ ਮਟੀਰੀਅਲਿਸਟਿਕ ਚੀਜ਼ਾਂ ਦੇ ਵਿੱਚ ਫਸ ਗਏ ਤਾਂ ਬਹੁਤ ਫੈਕਟਰ ਨੇ ਲਾਈਫ ਦੇ ਜਿਹਦੇ ਵਿੱਚ ਪਿੱਛੇ ਰਹਿ ਜਾਓਗੇ। ਸੋ ਇਹ ਸਿਰਫ ਇੱਕ ਡਰਾਮਾ ਚੱਲ ਰਿਹਾ, ਇਹਦੇ ਵਿੱਚੋਂ ਆਪਾਂ ਬਾਹਰ ਨਿਕਲੀਏ, ਆਪਣੇ ਆਪ ਨੂੰ ਟਰੈਕ ਕਰੀਏ, ਆਪਾਂ ਬਜਟਿੰਗ ਕਰੀਏ। ਆਪਣੇ ਆਪ ਨੂੰ ਟਰੈਕ ਕਰਨਾ ਇੱਕ ਆਪਣੇ ਆਪ ਦੀ ਸੈਲਫ ਰਿਸਪੈਕਟ ਆ ਕਿ ਮੈਂ ਜਿਹੜੀ ਡਿਸੀਜਨ ਮੇਕਿੰਗ ਕਰ ਰਿਹਾ, ਇਹਦੇ ਪਿੱਛੇ ਮੈਂ ਆ, ਮੈਂ ਹੀ ਡਿਸਾਈਡ ਕਰਦਾ ਕਿ ਮੇਰੀ ਕੀ ਲੋੜ ਆ, ਮੈਂ ਆਪਣੇ ਹਿਸਾਬ ਨਾਲ ਸਪੈਂਡ ਕਰਦਾ। ਕਿਸੇ ਵੱਡੀ ਕੰਪਨੀ ਦਾ CEO ਬਹਿ ਕੇ ਕਿਸੇ ਸਾਈਕੋਲੋਜਿਸਟ ਨੂੰ ਹਾਇਰ ਕਰਕੇ ਡਿਸਾਈਡ ਨਹੀਂ ਕਰ ਸਕਦਾ ਕਿ ਮੇਰੀ ਲੋੜ ਕੀ ਹੋਊਗੀ ਤੇ ਮੈਂ ਉਸ ਲੋੜ ਨੂੰ ਪੂਰਾ ਕਰਨ ਲਈ ਭੱਜਿਆ ਫਿਰੂੰ ਦੁਨੀਆ 'ਚ ਕੰਮ ਕਰਦਾ। ਸੋ ਇਹ ਚੀਜ਼ਾਂ ਨੂੰ ਆਪਾਂ ਸਮਝੀਏ, ਜਿਹੜੇ ਕਨਸੈਪਟ ਨੇ ਇਹਨਾਂ ਨੂੰ ਆਪਾਂ ਸਮਝੀਏ, ਫੇਰ ਜਿਹੜੀਆਂ ਚੀਜ਼ਾਂ ਨੂੰ ਇੱਕ ਅਲਾਈਨ ਹੋਣੀਆਂ ਸ਼ੁਰੂ ਹੋਣਗੀਆਂ ਕਿ ਤੁਹਾਡੀ ਲੋੜ ਕੀ ਆ, ਐਕਚੁਅਲੀ ਤੁਸੀਂ ਕਿੱਥੇ ਸਪੈਂਡ ਕਰ ਰਹੇ ਹੋ, ਤੇ ਫੇਰ ਇੱਕ ਪ੍ਰੋਡਕਟਿਵ ਲਾਈਫ ਸਟਾਈਲ ਬਣੂਗਾ। ਇਹ ਤੁਹਾਡੀ ਫਾਈਨੈਂਸ਼ੀਅਲ ਫਾਊਂਡੇਸ਼ਨ ਲਈ ਵੀ ਜ਼ਰੂਰੀ ਆ ਕਿ ਆਪਣੀ ਜਿਹੜੀ ਸਪੈਂਡਿੰਗ ਨੂੰ ਕੰਟਰੋਲ 'ਚ ਰੱਖੋ। ਸੋ ਸਾਰਿਆਂ ਫੈਕਟਰਾਂ 'ਤੇ ਆਪਾਂ ਕੰਮ ਕਰਨਾ ਸ਼ੁਰੂ ਕਰੀਏ, ਬਾਹਰੋਂ ਵੈਲੀਡੇਸ਼ਨ ਲੱਭ ਕੇ ਮਟੀਰੀਅਲਿਸਟਿਕ ਰੇਸ ਦੇ ਵਿੱਚ ਨਾ ਫਸੀਏ। ਜਿਹੜੀ ਕੰਟੈਂਟਮੈਂਟ ਆ, ਇਹ ਤੁਹਾਡਾ ਇੰਟਰਨਲ ਪ੍ਰੋਸੈਸ ਆ, ਇਹਨੂੰ ਬਾਹਰਲੀ ਦੁਨੀਆ ਨਾਲ ਜੋੜ ਕੇ ਨਾ ਦੇਖੋ। ਇੱਕ ਲਾਈਫ ਆ, ਇਹਨੂੰ ਲੋਕਾਂ ਦੀ ਅਪਰੂਵਲ ਲੈਣ ਦੇ ਪਿੱਛੇ ਨਾ ਗਵਾਓ। ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ।